ਵੰਡੇ ਗਏ ਆ ਪੱਤਰ ਜਿਹੜੇ ਵੰਡੇ ਗਏ, ਕਾਹਦੇ ਵੰਡੇ ਗਏ ਤੇ ਕਿਸ ਸੰਬੰਧ ਵਿੱਚ ਵੰਡੇ ਗਏ ਆ ਜੀ?
ਅੱਜ ਜੀ ਬਲਾਕ ਗੰਡੀਵਿੰਡ ਦੇ ਵਿੱਚ ਪ੍ਰਧਾਨ ਮੰਤਰੀ ਅਵਾਸ ਯੋਜਨਾ ਦੇ ਅਧੀਨ ਜਿਹੜੇ ਕੁਝ ਲਾਭਪਾਤਰੀ ਆ, ਉਹਨਾਂ ਨੂੰ ਪਹਿਲੀ ਕਿਸ਼ਤ ਵਜੋਂ 30-30 ਹਜ਼ਾਰ ਰੁਪਈਆ ਜਿਹੜਾ ਉਹਨਾਂ ਦੇ ਖਾਤਿਆਂ 'ਚ ਪਾਇਆ ਗਿਆ ਵਾ। ਸੋ ਹੋਰ ਜਿਹੜੇ ਰਹਿ ਗਏ ਨੇ, ਜਲਦੀ ਹੀ ਕੁਛ ਹੋਰ ਜਿਹੜੇ ਪਾਸ ਹੋ ਚੁੱਕੇ ਨੇ, ਉਹਨਾਂ ਨੂੰ ਵੀ ਜਲਦੀ ਹੀ ਇਹ ਜਿਹੜੀ ਆ ਪਹਿਲੀ ਕਿਸ਼ਤ ਮੁਹੱਈਆ ਕਰ ਦਿੱਤੀ ਜਾਏਗੀ। ਤੇ ਲਾਭਪਾਤਰੀਆਂ ਨੂੰ ਦੱਸ ਦਿੱਤਾ ਗਿਆ ਵਾ ਕਿ ਤੁਸੀਂ 30,000 ਰੁਪਈਆ ਖਰਚ ਕੇ ਆਪਣੀਆਂ ਨੀਹਾਂ ਵਗੈਰਾ ਭਰਾ ਕੇ ਤੇ ਇੱਥੇ ਸੂਚਿਤ ਕਰਨਾ ਵਾ। ਉਸ ਤੋਂ ਬਾਅਦ ਜਿਹੜਾ ਉਹਨਾਂ ਨੂੰ ਦੂਸਰੀ ਕਿਸ਼ਤ ਜਿਹੜੀ ਪਾ ਦਿੱਤੀ ਜਾਊਗੀ। ਸੋ ਇਹਨਾਂ ਨੂੰ ਇਹ ਵੀ ਕਿਹਾ ਗਿਆ ਵਾ ਵੀ ਜਿਹੜੇ ਕੰਮ ਲਈ ਤੁਹਾਨੂੰ ਪੈਸੇ ਮਿਲੇ ਨੇ, ਉਹ ਜਲਦੀ ਤੋਂ ਜਲਦੀ ਉਹ ਕੰਮ ਜਿਹੜਾ ਵਾ ਤੁਸੀਂ ਪੂਰਾ ਕਰੋ। ਆਪਣੀ 90 ਦਿਨ ਜਿਹੜੀਆਂ ਦਿਹਾੜੀਆਂ ਵੀ ਇਹਨਾਂ ਨੂੰ ਉਹ ਆਪਣੇ ਮਕਾਨ ਬਣਾਉਣ ਦਾ ਜਿਹੜਾ ਘਰ ਇਹਨਾਂ ਕੰਮ ਕਰਨਾ, 90 ਦਿਹਾੜੀਆਂ ਵੀ ਇਹਨਾਂ ਨੂੰ ਜਿਹੜੀਆਂ ਉਹਦੀਆਂ ਮਿਲਣਗੀਆਂ। ਤੇ ਜੇ ਮੰਨ ਲਓ ਕਿ ਇਹਨਾਂ ਦੇ ਪਹਿਲਾਂ ਲੈਟਰੀਨ ਵਗੈਰਾ ਨਹੀਂ ਹੈਗੀ, ਉਹ ਵੀ ਨਰੇਗਾ ਦੇ ਵਿੱਚੋਂ 12,000 ਰੁਪਈਏ ਦੀ ਲਾਗਤ ਦੇ ਨਾਲ ਉਹ ਵੀ ਬਣਾਈ ਜਾਊਗੀ। ਔਰ ਰਸੋਈ ਵੀ ਬਣਾਉਣੀ ਆ, ਤਦੇ ਹੀ ਇੱਕ ਘਰ ਜਿਹੜਾ ਇਹ ਕੰਪਲੀਟ ਹੁੰਦਾ ਵਾ। ਸੋ ਹੋਰ ਵੀ ਜਿਹੜੇ ਜਿਹੜੇ ਲਾਭਪਾਤਰੀ ਜਿਨ੍ਹਾਂ ਦੇ ਸੈਂਕਸ਼ਨ ਹੋ ਗਈਆਂ, ਜਲਦੀ ਉਹਨਾਂ ਨੂੰ ਵੀ ਇਹ ਜਿਹੜੀ ਆ ਰਾਸ਼ੀ ਮੁਹੱਈਆ ਕਰ ਦਿੱਤੀ ਜਾਊਗੀ।
ਇਹ ਕਿੰਨੇ ਚਿਰ ਤੋਂ ਜਿਹੜੀਆਂ ਫਾਈਲਾਂ ਜਿਹੜੀਆਂ ਪਈਆਂ ਹੋਈਆਂ ਸੀ ਤੇ ਹੁਣ ਜਾ ਕੇ ਸੈਂਕਸ਼ਨ ਹੋਈਆਂ ਵਾ ਜੀ?
ਇਹ ਕਾਫੀ ਚਿਰ ਤੋਂ ਪੈਂਡਿੰਗ ਸੀ ਜੀ, ਪਿਛਲੇ ਸਮੇਂ ਦੇ ਦੌਰਾਨ ਪੁਰਾਣੀਆਂ ਸਰਕਾਰਾਂ ਵੇਲੇ ਦੇ। ਸੋ ਕੋਸ਼ਿਸ਼ ਕਰ ਰਹੇ ਹਾਂ ਕਿ ਸਿੱਧੇ ਸਿੱਧੇ ਇਹਨਾਂ ਸਾਰਿਆਂ ਨੂੰ ਜਿਹੜਾ ਵਾ ਉਹ ਕੱਢਿਆ ਜਾਵੇ ਪੁਰਾਣੀਆਂ ਨੂੰ, ਤੇ ਨਵੇਂ ਜਿਹੜੇ ਹੋਰ ਜਿਨ੍ਹਾਂ ਨੂੰ ਲੋੜਵੰਦ ਨੇ, ਉਹਨਾਂ ਨੂੰ ਵੀ ਇਹ ਸਹੂਲਤ ਜਿਹੜੀ ਦਿੱਤੀ ਜਾਵੇ।
ਕੁੱਲ ਕਿੰਨੀ ਅਦਾਇਗੀ ਕੀਤੀ ਜਾਊਗੀ ਇਸ ਸਕੀਮ ਦੇ ਅਧੀਨ?
ਇਹਦੇ ਵਿੱਚ ਵੇਖੋ ਜੀ, 1,20,000 ਟੋਟਲ ਆ ਜਿਹੜਾ ਉਹ ਇੱਕ ਕਮਰਾ ਬਣਾਉਣ ਦੇ ਵਾਸਤੇ ਦਿੱਤਾ ਜਾਣਾ ਵਾ। ਤੇ ਇਹਦੇ ਤੋਂ ਇਲਾਵਾ ਜਿਹੜੀ ਆ ਲੈਟਰੀਨ ਬਣਾਉਣ ਲਈ ਜਿਹੜੀ ਆ ਉਹ ਵੱਖਰਾ 12,000 ਰੁਪਈਆ ਮਿਲੂਗਾ। ਤੇ ਦਿਹਾੜੀਆਂ ਜਿਹੜੀਆਂ ਉਹ ਵੀ ਇਹਨਾਂ ਨੂੰ ਵੱਖਰੀਆਂ ਜਿਹੜੀਆਂ 90 ਦਿਨਾਂ ਦੀ ਜਿਹੜਾ ਵਾ ਰੁਜ਼ਗਾਰ ਉਹ ਵੀ ਮਿਲੇਗਾ।
ਐਮਐਲਏ ਸਾਹਿਬ, ਹੁਣ ਪਤਾ ਲੱਗਾ ਕਿ ਤਰਨਤਾਰਨ ਵਿੱਚ ਇਸ ਸਕੀਮ ਦੇ ਅਧੀਨ ਕਿੰਨੇ ਲਾਭਪਾਤਰੀ ਫਾਇਦਾ ਲੈ ਚੁੱਕੇ ਆ?
ਇਹ ਵੇਖੋ ਜੀ, ਪਹਿਲਾਂ ਤੇ ਹੁਣ ਕਾਫੀ ਚਿਰ ਤੋਂ ਜਦੋਂ ਦੀ ਭਗਵੰਤ ਮਾਨ ਸਰਕਾਰ ਆਈ ਹੈ ਜਾਂ ਉਹਦੇ ਤੋਂ ਪਹਿਲਾਂ ਇਹ ਜਿਹੜੀਆਂ ਲਾਭ ਸੀ, ਇਹ ਪੇਂਡੂ ਇਲਾਕੇ ਦੇ ਵਿੱਚ ਬੰਦ ਰਿਹਾ, ਜਦੋਂ ਕਿ ਸ਼ਹਿਰਾਂ ਦੇ ਵਿੱਚ ਅਸੀਂ ਦੇ ਰਹੇ ਹਾਂ। ਹੁਣ ਅਸੀਂ ਪਿੰਡਾਂ ਦੇ ਵਿੱਚ ਵੀ ਸ਼ੁਰੂ ਕਰਤਾ ਤੇ ਜਿਹੜੇ ਜਿਹੜੇ ਵੀ ਲੋੜਵੰਦ ਹੋਣਗੇ, ਸਾਰਿਆਂ ਨੂੰ ਇਹ ਜਿਹੜੀ ਸਹੂਲਤ ਹੈ ਦਿੱਤੀ ਜਾਊ।
ਆਵਾਸ ਯੋਜਨਾ ਦੇ ਤਹਿਤ ਕਿੰਨੇ ਲਾਭਪਾਤਰੀ ਨੂੰ ਜਿਹੜੇ ਆ ਕਿ ਉਹ ਚੈੱਕ ਵੰਡੇ ਗਏ ਆ?
ਅੱਜ 10 ਪ੍ਰਧਾਨ ਮੰਤਰੀ ਅਵਾਸ ਯੋਜਨਾ ਅਧੀਨ 10 ਜਣਿਆਂ ਨੂੰ ਜੋ ਵੰਡੇ ਗਏ ਆ। ਇਸ ਤੋਂ ਇਲਾਵਾ ਜਿਹੜੇ ਪੈਂਡਿੰਗ ਰਹਿ ਗਏ, ਉਹ ਇਹਨਾਂ ਦੇ ਖਾਤੇ ਪ੍ਰਾਪਤ ਹੋਣ ਤੇ ਜਲਦੀ ਇਹਨਾਂ ਨੂੰ ਦੇ ਦਿੱਤੇ ਜਾਣਗੇ ਉਹ ਵੀ।
ਇਹ ਕਿੰਨੇ ਚਿਰ ਦੀਆਂ ਫਾਈਲਾਂ ਫਸੀਆਂ ਹੋਈਆਂ ਸੀ ਜਿਹੜੀ ਅੱਜ ਕੱਢੀ ਗਈ?
ਇਹ 2017 ਦੀ ਫਾਈਲਾਂ ਫਸੀਆਂ ਜੋ ਕਿ ਹੁਣ ਨਿਕਲੀਆਂ ਸਾਰੀਆਂ।
ਅੱਛਾ, ਤੇ ਹੋਰ ਕਿੰਨੀਆਂ ਪੈਂਡਿੰਗ ਪਈਆਂ ਵਾ?
ਆਪਣੇ ਕੋਲ ਸਿਰਫ ਹੋਰ 10 ਤੇ 69 ਕੁ ਹੋਰ ਪੈਂਡਿੰਗ।
ਤੇ ਨਵੀਂ ਰਜਿਸਟ੍ਰੇਸ਼ਨ ਹੋ ਰਹੀ ਆ ਜਾਂ ਕਿਸ ਤਰ੍ਹਾਂ ਜੀ ਨਵੇਂ?
ਨਵੀਂ ਰਜਿਸਟ੍ਰੇਸ਼ਨ ਜੇ ਕੋਈ ਪੋਰਟਲ ਖੁੱਲ੍ਹਿਆ ਨਹੀਂ, ਕਿਉਂਕਿ ਸੈਂਟਰ ਦਾ ਪੋਰਟਲ ਹੁੰਦਾ, ਜੋ ਪੋਰਟਲ ਖੁੱਲ੍ਹਣ ਤੇ ਫਿਰ ਰਜਿਸਟ੍ਰੇਸ਼ਨ ਹੁੰਦੀ ਹੈ।
ਠੀਕ ਹੈ ਜੀ।